ਹੁਸ਼ਿਆਰਪੁਰ ਦੇ ਤਲਵਾੜਾ ਸ਼ਹਿਰ ਦੇ ਵਿੱਚ ਚੋਰਾਂ ਦਾ ਆਤੰਕ ਵੇਖਣ ਨੂੰ ਮਿਲਿਆ, ਜਿੱਥੇ ਚੋਰ ਗਿਰੋਹ ਨੇ ਇੱਕ ਰਾਤ ਦੇ ਵਿੱਚ 4 ਘਰਾਂ ਨੂੰ ਆਪਣਾ ਨਿਸ਼ਾਨਾ ਬਣਾਇਆ। ਖਬਰ ਹੈ ਕਿ ਤਲਵਾੜਾ ਸ਼ਹਿਰ ਦੇ ਮਸ਼ਹੂਰ ਵਪਾਰੀ ਮੱਕੜ ਏਜੰਸੀ ਦੇ ਮਾਲਕ ਦੇ ਘਰ ਚੋਰੀ ਹੋਈ ਹੈ। ਚੋਰਾਂ ਨੇ 22 ਤੋਲੇ ਸੋਨਾ ਤੇ ਕਰੀਬ 4.5 ਲੱਖ ਰੁਪਏ ਦੀ ਨਕਦੀ ਤੇ ਹੱਥ ਸਾਫ਼ ਕੀਤਾ ਹੈ। ਇੰਨਾ ਹੀ ਨਹੀਂ, ਚੋਰਾਂ ਨੇ ਆਸ-ਪਾਸ ਦੇ ਘਰਾਂ ਨੂੰ ਵੀ ਆਪਣਾ ਨਿਸ਼ਾਨਾ ਬਣਾਇਆ, ਜਿੱਥੋਂ ਉਹ 2 ਮੋਟਰਸਾਈਕਲ ਲੈ ਕੇ ਫਰਾਰ ਹੋ ਗਏ। ਚੋਰਾਂ ਦੀਆਂ ਤਸਵੀਰਾਂ ਇਲਾਕੇ ਤੇ ਘਰਾਂ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋਈਆਂ ਨੇ। ਇਹਨਾਂ ਫੁਟੇਜ ਦੇ ਵਿੱਚ 6 ਚੋਰ ਨਜ਼ਰ ਆ ਰਹੇ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਚੋਰ ਆਪਣੇ ਨਾਲ ਮੈਟਲ ਡਿਟੈਕਟਰ ਲੈ ਕੇ ਆਏ ਸੀ, ਜਿਸ ਦੀ ਮਦਦ ਦੇ ਨਾਲ ਚੋਰ ਅਸਲੀ ਗਹਿਣੇ ਪਹਿਚਾਣ ਕੇ ਲੈ ਗਏ ਤੇ ਨਕਲੀ ਗਹਿਣੇ ਛੱਡ ਕੇ ਚਲੇ ਗਏ।
ਮੇਰੇ ਬ੍ਰਦਰ ਹੈ ਜੀ, ਮੇਰੇ ਬ੍ਰਦਰ ਦਾ ਘਰ ਹੈ ਇਹ।
ਹੂੰ
ਤੇ ਰਾਤੀ 3 ਵਜੇ ਤੋਂ 3 ਵਜੇ 2:30 ਤੋਂ 3 4 ਵਜੇ ਦੇ ਵਿੱਚ ਵਿੱਚ ਤੱਕ ਇਹ ਚੋਰੀ ਹੋਈ ਆ।
ਹੂੰ
ਸਾਡੇ ਕੋਲੋਂ 23 ਤੋਲੇ ਸੋਨਾ ਤੇ 4.5 ਲੱਖ ਰੁਪਏ ਕੈਸ਼ ਇਹ ਲੈ ਗਏ ਆ।
ਹੂੰ ਹੂੰ ਹੂੰ
ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਆ ਤੇ ਉਹ ਸਵੇਰੇ ਆਏ ਸੀਗੇ, ਉਹ ਅੱਗੇ ਆਪਣਾ ਆਸ਼ਵਾਸਨ ਦੇ ਗਏ ਆ। ਤੇ ਉਹਨਾਂ ਕੋਲ ਸੋਨੇ ਦਾ ਜਿਹੜਾ ਸਕੈਨਰ ਹੁੰਦਾ, ਜਿਹੜਾ ਸੋਨਾ ਸਕੈਨ ਕਰ ਲੈਂਦੇ ਆ, ਉਹ ਵੀ ਉਹਨਾਂ ਦੇ ਕੋਲ ਸੀਗਾ। ਜਿੱਦਾਂ ਹੀ ਵੜੇ ਆ, ਉਹਨਾਂ ਨੂੰ ਉਹ ਮਸ਼ੀਨ ਨੇ ਸੋਨਾ ਸਕੈਨਰ ਕਰਤਾ ਆ, ਉੱਥੋਂ ਹੀ ਚੱਕਿਆ ਉਹਨਾਂ ਨੇ, ਉਹ ਲੈ ਗਏ। ਤੇ ਜਿਹੜਾ ਡੁਪਲੀਕੇਸੀ ਪਈ ਸੀਗੀ, ਉਹ ਐਜ਼ it is ਉੱਥੇ ਹੀ ਛੱਡ ਗਏ ਵੇ ਆ।
ਅੱਛਾ, ਇੰਨੀ ਉਹਨਾਂ ਨੂੰ ਪਤਾ ਸੀਗਾ ਕਿ ਡੁਪਲੀਕੇਟ ਹੈ ਜਾਂ ਓਰੀਜਨਲ ਹੈਗਾ?
ਹਾਂ, ਕਿਉਂਕਿ ਉਹ ਡੁਪਲੀਕੇਸੀ ਹਜੇ ਉੱਦਾਂ ਹੀ ਪਿਆ ਹੋਇਆ ਤੇ ਜਿਹੜਾ ਆਪਣਾ ਓਰੀਜਨਲ ਹੈ ਸਾਰਾ ਹੀ, ਉਹ ਸਾਰਾ ਕੁਝ ਲੈ ਗਏ ਵੇ, ਡਾਇਮੰਡ ਸੈੱਟ ਵੀ ਵਗੈਰਾ ਵੀ ਸਾਰਾ ਕੁਝ।
ਹੂੰ। ਅੱਛਾ, ਕੀ ਮੰਗ ਕੀ ਕਰਦੇ ਹੋ ਹੁਣ?
ਹੁਣ ਬਸ ਸਾਡੇ ਨਾਲ ਇਹ ਮੰਗ ਹੈ ਜੀ, ਸਾਡਾ ਜਿਹੜਾ ਇੰਨਾ ਭਾਰਾ ਨੁਕਸਾਨ ਹੋ ਗਿਆ ਆ, ਸਾਨੂੰ ਛੇਤੀ ਛੇਤੀ ਇਹਦਾ ਮੁਆਵਜ਼ਾ ਦਿਵਾਇਆ ਜਾਵੇ।
4 ਘਰਾਂ 'ਚ ਬਈ ਹੋਈ ਵਾਰਦਾਤ ਤੇ ਸਾਡੇ ਘਰ 'ਚ ਆਹ ਗਰਿੱਲ ਪੱਟ ਕੇ ਅੰਦਰ ਵੜੇ ਆ ਤੇ ਨਕਦੀ ਲੈ ਗਏ 4.5 ਦੇ ਕੋਲ ਤੇ 20-22 ਤੋਲੇ ਸੋਨਾ, 2 ਬਾਈਕਾਂ ਲੈ ਕੇ ਗਏ ਅੱਗੋਂ ਮੁਹੱਲੇ 'ਚੋਂ ਤੇ ਇੱਕ ਇੱਧਰ ਵੀ ਆਪਣੇ ਗੁਆਂਢੀ ਹੈਗੇ, ਉਹਨਾਂ ਦੇ ਘਰ ਵੀ ਵੜੇ ਆ, ਉਹਨਾਂ ਦੇ ਵੀ।
ਹੂੰ ਹੂੰ। ਅੱਛਾ ਜੀ। ਮੈਂ ਚਾਰ ਪੰਜ ਘਰਾਂ ਨੂੰ ਜਿਹੜਾ ਅੰਜਾਮ ਦਿੱਤਾ।
ਹਾਂਜੀ ਹਾਂਜੀ, 6 ਜਾਣੇ, 6 ਜਾਣੇ ਸੀ ਬਾਈ ਇਹ।
ਜੀ, ਤੇ ਕਿੰਨੇ ਕੁ ਬੰਦੇ ਸੀਗੇ? ਤੇ ਕੋਈ ਸੀਸੀਟੀਵੀ ਵੀਡੀਓ ਵਗੈਰਾ ਚ ਆਏ ਆ ਬੰਦੇ?
ਸੀਸੀਟੀਵੀ 'ਚ ਆਏ ਆ ਬਈ, 6 ਜਾਣੇ ਹੈਗੇ ਆ, ਪ੍ਰੋਪਰ ਪਿੱਠੂ ਵਗੈਰਾ ਪਾਏ ਹੋਏ ਇਹਨਾਂ ਨੇ, ਪ੍ਰੋਪਰ ਤਿਆਰੀ ਨਾਲ ਆਏ, ਰੈਂਚ ਰੂੰਚ ਸਭ ਕੁਝ ਫੜਿਆ ਹੋਇਆ ਹੱਥਾਂ 'ਚ।
ਕਹਿੰਦੇ ਮੈਟਲ ਡਿਟੈਕਟਰ ਤੱਕ ਉਹਨਾਂ ਦੇ ਹੱਥਾਂ ਦੇ ਵਿੱਚ ਸੀ।
ਉਹ ਵੀ ਹੈਗਾ ਹੈ, ਉਹ ਵੀ ਉਹਨਾਂ ਦੀ ਵੀਡੀਓ 'ਚ ਆਇਆ ਹੈ, ਉਹ ਡਿਟੈਕਟ ਕਰਦੇ ਵੀ ਕਿੱਥੇ ਕਿੱਥੇ ਕੋਈ ਮੈਟਲ ਹੈਗਾ ਹੈ।
ਕੋਈ ਹਥਿਆਰ ਵਗੈਰਾ ਤਾਂ ਨਹੀਂ ਉਹਨਾਂ ਦੇ ਹੱਥਾਂ ਦੇ ਵਿੱਚ ਜਿੱਦਾਂ ਲੱਗਿਆ ਤੁਹਾਨੂੰ ਵੀਡੀਓ ਦੇ ਵਿੱਚ?
ਵੀਡੀਓ 'ਚ ਆਏ ਆ, ਸਮਾਨ ਸਮੂਨ ਸੱਬਲ ਸੁੱਬਲ ਸਭ ਕੁਝ ਫੜਿਆ ਪਿਆ ਉਹਨਾਂ ਨੇ, ਪੂਰੀ ਤਿਆਰੀ ਨਾਲ ਆਏ ਆ।
ਲੱਗਦਾ ਨਹੀਂ ਜੇ ਸੁਰੱਖਿਆ ਪ੍ਰਬੰਧ ਤੋਰੇ ਕਰ ਰਹੇ ਹੁੰਦੇ ਤਾਂ ਇਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਨਹੀਂ ਦੇ ਸਕਦੇ, ਪਰ ਬਹੁਤ ਹਾਲਾਤ ਜਿਹੜੇ ਤਲਵਾੜੇ ਦੇ ਖਾਸ ਕਰਕੇ ਜਾਂ ਹੁਸ਼ਿਆਰਪੁਰ ਦੇ ਸੁਰੱਖਿਆ ਪ੍ਰਬੰਧ ਬਹੁਤ ਢਿੱਲੇ ਨੇ, ਜਿਸ ਕਾਰਨ ਆਏ ਦਿਨ ਇੱਦਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ।
ਸਾਡੇ ਮੁਹੱਲੇ ਤਾਂ ਭਾਈ ਕਦੀ ਹੋਇਆ ਹੀ ਨਹੀਂ ਸੀ, ਇਹ ਪਹਿਲੀ ਵਾਰ ਹੈ ਤੇ ਹੁਣ ਤਾਂ ਆਪਾਂ ਨੂੰ ਵੀ ਲੱਗ ਰਿਹਾ ਵੀ ਹੈਗਾ ਸੁਰੱਖਿਆ ਦੀ ਬਹੁਤ ਢਿੱਲ ਹੋ ਰਹੀ ਹੈ।
ਲੱਗਦਾ ਪੁਲਿਸ ਨੂੰ ਜਿਹੜੀ ਚੌਕਸੀ ਵਰਤਣੀ ਚਾਹੀਦੀ ਹੈ ਸਭ ਕੁਛ।
ਹਾਂਜੀ, ਪੁਲਿਸ ਵਾਲੇ ਆਸ਼ਵਾਸਨ ਦੇ ਕੇ ਗਏ ਆ ਵੀ ਜਲਦੀ ਤੋਂ ਜਲਦੀ ਆਪਾਂ ਫੜਾਂਗੇ ਬੰਦਿਆਂ ਨੂੰ, ਵੀ ਪ੍ਰੋਪਰ ਸਰਚ ਕਰ ਰਹੇ ਹਾਂ ਆਪਾਂ, ਟੀਮਾਂ ਲਾਤੀਆਂ।
ਹੂੰ।
ਅੱਗੇ ਦੇਖੋ ਹੁਣ ਅੱਗੇ।
ਉਮੀਦ ਹੈ ਜਲਦ ਫੜ ਲੈਣਗੇ ਚੋਰਾਂ ਨੂੰ?
ਉਮੀਦ ਤਾਂ ਪੂਰੀ ਹੈ ਜੀ, ਪੂਰਾ ਕਹਿ ਕੇ ਗਏ ਆ, ਬਾਕੀ ਦੇਖਦੇ।
ਤੇ ਹੁਣ ਐਸਐਸਪੀ ਹੁਸ਼ਿਆਰਪੁਰ ਜਾਂ Punjab ਸਰਕਾਰ ਅੱਗੇ ਕੀ ਮੰਗ ਰੱਖਣੀ ਚਾਹੁੰਦੇ ਹੋ?
ਮੰਗ ਇਹੀ ਹੈ ਭਾਜੀ, ਦੇਖੋ ਨੁਕਸਾਨ ਬਹੁਤ ਹੋ ਗਿਆ। ਪੂਰੀ ਜ਼ਿੰਦਗੀ ਦੀ ਬੰਦੇ ਦੀ ਕਮਾਈ ਹੁੰਦੀ ਹੈ, ਬੰਦਾ ਜੋੜ ਜੋੜ ਕੇ ਰੱਖਦਾ ਤੇ ਇੱਕੋ ਝਟਕੇ ਚੱਲ ਜੇ ਤਾਂ ਫਿਰ ਬੰਦੇ ਦੇ ਪੱਲੇ ਕੀ ਰਹਿ ਜਾਂਦਾ। ਤੇ ਇਹੀ ਆ ਵੀ ਫੜੇ ਜਾਣ ਚੋਰ ਜਲਦੀ ਤੋਂ ਜਲਦੀ, ਤਾਂ ਕਿ ਹੋਰ ਕਿਸੇ ਦਾ ਨੁਕਸਾਨ ਨਾ ਹੋਵੇ ਇੱਦਾਂ ਦਾ।
ਚੋਰ 6 ਕੁ ਜਣੇ ਸੀਗੇ ਆਏ, ਜੋ ਕਿ ਸਾਨੂੰ ਰਿਕਾਰਡਿੰਗ 'ਚ ਅਸੀਂ ਦੇਖਿਆ, ਤੇ ਅੰਦਰੋਂ ਸਾਡੇ ਕੈਸ਼ ਲੈ ਗਏ 4 4.5 ਲੱਖ ਤੇ ਬਾਕੀ 20 22 ਤੋਲੇ ਸੋਨਾ ਸੀਗਾ ਤੇ ਉਹ ਸੋਨਾ ਵੀ ਸਾਡਾ ਗਿਆ ਜੀ।
ਅੱਛਾ, ਤੇ ਤੁਹਾਨੂੰ ਪਤਾ ਨਹੀਂ ਚੱਲਿਆ ਸੁੱਤੇ ਪਿਆਂ ਨੂੰ ਕਿ ਕਿੱਦਾਂ ਵੜੇ?
ਸਾਨੂੰ ਕੁਛ ਨਹੀਂ ਪਤਾ ਲੱਗਾ, ਕੋਈ ਹੋਸ਼ ਨਹੀਂ, ਕੋਈ ਕੁਛ ਨਹੀਂ। ਸਾਨੂੰ ਅੰਦਰ ਕਮਰੇ 'ਚ ਲੋਕ ਕਰਤਾ ਬਾਹਰੋਂ ਉਹਨਾਂ ਨੇ, ਤਾਂ ਕਿ ਅਸੀਂ ਬਾਹਰ ਹੀ ਨਾ ਆ ਪਾਈਏ। ਇਹ ਵਾਲਾ ਮੇਨ ਗੇਟ ਹੈ, ਇਹ ਵੀ ਸਾਡਾ ਲੋਕ ਕਰਤਾ, ਅੰਦਰ ਰੂਮ ਵੀ ਸਾਡੇ ਲੋਕ ਕਰਤੇ।
ਤੁਹਾਨੂੰ ਕਿਸ ਤਰ੍ਹਾਂ ਪਤਾ, ਸਵੇਰੇ ਪਤਾ ਲੱਗਿਆ?
ਸਵੇਰੇ ਅਸੀਂ 5 ਵਜੇ ਉੱਠੇ ਤਾਂ ਅਸੀਂ ਦਰਵਾਜ਼ਾ ਖੜਕਾਇਆ ਤੇ ਖੁੱਲੇ ਨਾ ਦਰਵਾਜ਼ਾ, ਤਾਂ ਅਸੀਂ ਫਿਰ ਘਬਰਾ ਗਏ ਕਿ ਪਤਾ ਨਹੀਂ ਕੀ ਹੋਇਆ।
ਫਿਰ ਕਿਹਨਾਂ ਨੇ ਦਰਵਾਜ਼ਾ ਕਿਸ ਤਰ੍ਹਾਂ ਖੋਲ੍ਹਿਆ ਫਿਰ?
ਫਿਰ ਸਾਥ ਨਾਲ ਵਾਲੇ ਪੜੋਸੀਆਂ ਨੂੰ ਫੋਨ ਕੀਤਾ, ਉਹਨਾਂ ਨੇ ਆ ਕੇ ਦਰਵਾਜ਼ਾ ਖੋਲ੍ਹਿਆ, ਤਾਂ ਅਸੀਂ ਫਿਰ ਬਾਹਰ ਆ ਕੇ ਦੇਖਿਆ, ਇੱਧਰੋਂ ਫਿਰ ਸਾਰਾ ਹੋਇਆ ਪਿਆ ਸੀ ਸਾਰਾ।
ਲੱਗਦਾ ਨਹੀਂ ਇਲਾਕੇ 'ਚ ਸੇਫਟੀ ਦੇ ਪ੍ਰਬੰਧ ਵਧੀਆ ਨਹੀਂ ਹੈ ਹੀ ਨਹੀਂ ਇਲਾਕੇ 'ਚ?
ਸੇਫਟੀ ਹਾਂਜੀ, ਸ਼ੱਕ ਤਾਂ ਹੁੰਦਾ ਜੀ ਇੰਨਾ, ਮਤਲਬ ਕਿ ਕਿੱਦਾਂ ਹੋ ਸਕਦਾ, ਕਦੇ ਅੱਜ ਤੱਕ ਇਹ ਗੱਲ ਹੋਈ ਨਹੀਂ, ਪਰ ਹੁਣ ਪਤਾ ਨਹੀਂ ਕਿੱਦਾਂ ਇਹ ਹੋ ਗਿਆ। ਪਰ ਸਾਡੀ ਤਾਂ ਸਾਰੀ ਉਮਰ ਦੀ ਕਮਾਈ ਗਈ ਜੀ, ਕੀ ਕਹੀਏ ਅਸੀਂ।
ਪੂਰੀ ਉਮਰ ਲੱਗ ਜਾਂਦੀ ਬੰਦੇ ਨੂੰ ਪੈਸਾ ਕਮਾਉਣ ਵਾਸਤੇ, ਜੋੜਨ ਵਾਸਤੇ।
ਸਾਰੀ ਉਮਰ ਜੀ ਪਾਈ ਪਾਈ ਕਰਕੇ ਜੋੜ ਜੋੜ ਕੇ ਚੀਜ਼ਾਂ ਬਣਦੀਆਂ। ਅੱਜ ਕੱਲ੍ਹ ਇੰਨੀ ਮਹਿੰਗਾਈ, ਸਬਜ਼ੀ ਭਾਜੀ ਨਹੀਂ ਆਉਂਦੀ ਅੱਜ ਕੱਲ੍ਹ ਇੰਨੀ ਸਸਤੀ, ਤੇ ਇਹ ਤਾਂ ਤੁਸੀਂ ਬਸ ਬਹੁਤ ਬੁਰਾ ਹਾਲ ਹੈ ਜੀ ਸਾਡਾ, ਕੀ ਕਰੀਏ ਅਸੀਂ।
ਟੋਟਲ ਕਿੰਨੇ ਕੁ ਲੱਖ ਦਾ ਨੁਕਸਾਨ ਲੱਗਦਾ ਜਿਹੜਾ ਹੋ ਗਿਆ ਹੈਗਾ?
ਨੁਕਸਾਨ ਜੀ ਹੋ ਹੀ ਗਿਆ 20-22 ਲੱਖ ਦਾ।
ਤੇ ਹੁਣ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ, ਕੀ ਆਸ਼ਵਾਸਨ ਉਹਨਾਂ ਨੇ ਕੀ ਕਿਹਾ ਹੁਣ?
ਹਾਂਜੀ, ਆਏ ਸੀ, ਉਹ ਸਾਰੀ ਇਨਵੈਸਟੀਗੇਸ਼ਨ ਕਰ ਗਏ, ਰਿਪੋਰਟ ਸਟੇਟਮੈਂਟ ਵਗੈਰਾ ਲੈ ਗਏ ਆ, ਬਾਕੀ ਕਹਿੰਦੇ ਅੱਗੇ ਕਾਰਵਾਈ ਕਰ ਰਹੇ ਆ।